ਸਰ, ਇੱਕ ਆਪਾਂ 26 ਤਰੀਕ ਨੂੰ ਕਤਲ ਹੋਇਆ ਸੀ, ਉਸ ਸੰਬੰਧ ਵਿੱਚ ਤੁਸੀਂ ਕੁਝ ਗ੍ਰਿਫਤਾਰੀਆਂ ਕੀਤੀਆਂ ਨੇ, ਕੁਝ ਦੱਸੋਗੇ ਜੀ ਉਸ ਬਾਰੇ?
ਹਾਂਜੀ, 26 ਤੇ 27 ਦੀ ਦਰਮਿਆਨੀ ਰਾਤ ਨੂੰ ਜੀ, 26 ਤੇ 27 ਦਸੰਬਰ ਦੀ ਦਰਮਿਆਨੀ ਰਾਤ ਨੂੰ ਜਿਹੜਾ ਆਕਾਸ਼ਦੀਪ ਸਿੰਘ ਨਾਂ ਦਾ ਮੁੰਡਾ, ਜਿਹੜਾ ਢਿਲਵਾਂ ਗੁਰਦਾਸਪੁਰ ਦਾ ਰਹਿਣ ਵਾਲਾ ਸੀਗਾ, ਉਹਨੂੰ ਉਹਦਾ ਪਟਿਆਲਾ ਚੌਂਕ ਦੇ ਨੇੜੇ ਕਤਲ ਕਰ ਦਿੱਤਾ ਸੀ ਤੇ ਨਾਲ ਉਹਦੇ ਇੱਕ ਰਾਜਵਿੰਦਰ ਜਿਹੜਾ ਉਹਦਾ ਇੱਕ ਫਰੈਂਡ ਸੀਗਾ ਉਹ ਸੀ। ਉਹਦਾ ਰੀਜ਼ਨ ਇਹ ਸੀ, ਇਹ ਦੋਨੋਂ ਜਾਣੇ ਇੱਥੇ ਲੀਕਰ ਸਟੋਰ ਤੇ ਸ਼ਰਾਬ ਲੈਣ ਲਈ ਗਏ ਸੀਗੇ। ਉੱਥੇ ਇਹਨਾਂ ਦੀ ਕਿਸੇ ਗੱਲੋਂ ਲੈ ਕੇ ਇੱਕ ਹਨੀ ਨਾਮ ਦੇ ਮੁੰਡੇ ਨਾਲ ਬਹਿਸ ਹੋ ਗਈ। ਉਸ ਤੋਂ ਅੱਗੇ ਉਹਨੇ ਆਪਣੇ ਫਰੈਂਡਸ ਬੁਲਾ ਲਏ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਮੁੰਡੇ ਨੂੰ, ਜਿਹੜੇ ਦੋਨਾਂ ਨੂੰ ਜ਼ਖਮੀ, ਕਾਫੀ ਜ਼ਖਮੀ ਹੋਏ ਸੀ ਦੋਨੇ, ਆਕਾਸ਼ਦੀਪ ਤੇ ਰਾਜਵਿੰਦਰ। ਜਿਹੜਾ ਆਕਾਸ਼ਦੀਪ ਸੀਗਾ, ਇਹਨੇ ਦੌਰਾਨੇ ਜਿਹੜਾ ਇਲਾਜ ਦਮ ਤੋੜਤਾ ਸੀਗਾ। ਤੇ ਉਸ ਦੇ ਸੰਬੰਧ ਵਿੱਚ ਅਸੀਂ 572 ਨੰਬਰ ਮੁਕੱਦਮਾ ਜਿਹੜਾ ਥਾਣਾ ਜ਼ੀਰਕਪੁਰ 'ਚ ਦਰਜ ਕੀਤਾ ਸੀਗਾ ਤੇ ਉਸੇ ਦੀ ਤਫਤੀਸ਼ ਦੇ ਸੰਬੰਧ ਦੇ ਵਿੱਚ ਜਿਹੜਾ ਇਹ ਅੰਨੇ ਕਤਲ ਦੀ ਜਿਹੜੀ ਗੁੱਥੀ ਨੂੰ ਸੁਲਝਾਉਂਦੇ ਹੋਏ ਅਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਨਾਮ ਨੇ ਸਿਮਰਨਜੀਤ ਏਲੀਅਸ ਸਿੰਮਾ, ਹਨੀ ਤੇ ਰੋਸ਼ਨ ਕੁਮਾਰ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੂੰਗਾ, ਇਸ ਤੋਂ ਇਲਾਵਾ ਅਸੀਂ ਇੱਕ ਹੋਰ ਜਿਹੜਾ ਇਹਨਾਂ ਦਾ ਇੱਕ ਹੋਰ ਸਾਥੀ ਸੀਗਾ ਰਾਜੂ ਨਾਮ ਦਾ, ਜਿਹਦਾ ਛੋਟਾ ਨਾਮ ਰਾਜੂ ਆ, ਉਹ ਅਸੀਂ ਆਇਡੈਂਟੀਫਾਈ ਕਰ ਲਿਆ, but he is yet to be arrested. ਤੇ ਇਹਦੀ ਅੱਗੇ ਤਫਤੀਸ਼ ਚੱਲ ਰਹੀ ਹੈ। ਅੱਗੇ ਜਿਵੇਂ ਜਿਵੇਂ ਕੋਈ ਸਾਨੂੰ ਕੋਲ ਅਪਡੇਸ਼ਨ ਆਊਗੀ ਤਾਂ ਤੁਹਾਨੂੰ ਅਸੀਂ ਅਪਡੇਟ ਕਰਦੇ ਰਵਾਂਗੇ ਅਕੋਰਡਿੰਗਲੀ।
ਕੋਈ ਵੈਪਨ ਰਿਕਵਰ ਹੋਇਆ ਸਰ ਇਹਨਾਂ ਤੋਂ ਕੋਈ?
ਹਾਂਜੀ, ਜਿਹੜਾ ਇਹ ਸਿੰਮੂ ਸੀਗਾ, ਇਹਨੇ ਉਹਦੇ ਮਲਟੀਪਲ ਸਟੈਬਸ ਕੀਤੇ ਸੀਗੇ ਤੇ ਇਹਦੇ ਤੋਂ ਜਿਹੜਾ ਮਰਡਰ ਵੈਪਨ ਸੀਗਾ, ਜਿਹੜਾ ਚਾਕੂ, ਉਹ ਅਸੀਂ ਰਿਕਵਰ ਕਰ ਲਿਆ ਜੀ।
ਨਹੀਂ ਸਰ, ਇਹਨਾਂ ਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਤਿੰਨਾਂ ਦੀ ਕੋਈ ਜੀ?
ਹਾਂਜੀ, ਜਿਹੜਾ ਹਨੀ ਹੈ ਜੀ, ਇਹਦੇ ਤੇ ਪਹਿਲਾਂ ਇੱਕ ਮੁਕੱਦਮਾ ਸਾਡੇ ਜਿਹੜਾ ਜ਼ੀਰਕਪੁਰ ਦਾ ਹੀ ਮੁਕੱਦਮਾ ਦਰਜ ਸੀਗਾ 330 ਨੰਬਰ 24 ਦਾ ਹੀ। ਇਹਦੇ ਵਿੱਚ ਇਹਨਾਂ ਨੇ ਇੱਕ ਹੋਟਲ ਮਾਲਕ ਤੋਂ ਫਿਰੌਤੀ ਵਗੈਰਾ ਮੰਗੀ ਸੀ ਤੇ ਉਹਦੀ ਕੁੱਟਮਾਰ ਵਗੈਰਾ ਕੀਤੀ ਸੀ। ਉਹਦੇ ਸਬੰਧ ਦੇ ਵਿੱਚ ਇਹ ਪਹਿਲਾਂ ਵੀ ਇਹ ਜਿਹੜਾ ਸਾਡਾ ਦੋਸ਼ੀ ਆ ਜ਼ੀਰਕਪੁਰ ਥਾਣੇ ਦਾ ਹੀ।